ਉਹ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਵਿੱਚ ਜੋ ਹੈ ਉਹ ਆਤਿਸ਼ਬਾਜ਼ੀ ਚਲਾ ਦਿੱਤੀ ਹੈ, ਕਿਉਂਕਿ ਅੰਮ੍ਰਿਤਸਰ ਦੇ ਲੋਕ ਸਭਾ ਚੋਣਾਂ ਦੇ ਦੌਰਾਨ
ਜਾਵੀ ਬਾਬਾ ਨਾਨਕ, ਜਾਵੀ ਬਾਬਾ ਨਾਨਕ, ਨਾ ਜਾਵੀ ਬਾਬਾ ਨਾਨਕ, ਇਹ ਉਹਦੀ ਦੂਜੀ ਵਾਲੇ ਵੀ ਬਾਬਾ।
ਮੈਡਮ ਸੋਨੀਆ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਰਾਹੁਲ ਜੀ ਦਾ ਔਰ ਦਵਿੰਦਰ ਯਾਦਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਟਿਕਟ ਦੇ ਕੇ ਅੰਮ੍ਰਿਤਸਰ ਦੀ ਕਾਂਗਰਸ ਦੇ ਦੇ ਨਾਲ ਨਾਲ ਸਾਰੇ ਅੰਮ੍ਰਿਤਸਰ ਦਾ ਸਿਰ ਉੱਚਾ ਕੀਤਾ ਜੀ, ਸਾਡਾ ਮਾਣ ਰੱਖਿਆ।
ਜੀ ਜੀ ਜੀ।
ਤੀਸਰੀ ਵਾਰੀ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ। ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ, ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਔਰ ਆਪਣੇ ਇਸ ਕੈਂਡੀਡੇਟ ਨੂੰ ਤੀਸਰੀ ਵਾਰੀ ਪਾਰਲੀਮੈਂਟ ਦੇ ਵਿੱਚ ਭੇਜੇਗੀ।
ਦੱਤੀ ਸਾਹਿਬ,
ਲੜਾਈ ਨੂੰ ਕਦੀ ਕਮਜ਼ੋਰ ਨਹੀਂ ਲੈਣਾ ਚਾਹੀਦਾ।
ਹੂੰ
ਕੋਈ ਸ਼ੱਕ ਨਹੀਂ ਕਿ ਸਸ਼ਕਤ ਦਾਅਵੇਦਾਰ ਔਰ ਸਸ਼ਕਤ ਜਿੱਤਣ ਵਾਲਾ ਸਟਰੋਂਗ ਜਿਹੜਾ ਕੈਂਡੀਡੇਟ ਹੈ, ਇਹਨਾਂ ਚੋਂ ਔਜਲਾ ਸਾਹਿਬ ਇਸ ਕਰਕੇ ਨਜ਼ਰ ਆ ਰਹੇ ਆ ਕਿਉਂਕਿ ਪੰਜ ਸਾਲ ਇਹ ਵਿਚਰੇ ਨੇ, ਪਾਰਲੀਮੈਂਟ ਦੇ ਵਿੱਚ ਡਟ ਕੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਚੁੱਕੀ ਹੈ।
ਹੂੰ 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 ਹੂੰ
ਦੇਖੋ, ਮੈਂ ਤਾਂ ਕਹਿੰਦਾ ਕਟਰਾ ਐਕਸਪ੍ਰੈਸ ਹਾਈਵੇ ਜੇ ਗੁਰਜੀਤ ਸਿੰਘ ਔਜਲਾ ਜੀ ਸਟੈਂਡ ਨਾ ਲੈਣ ਤੇ ਜਲੰਧਰ ਤੋਂ ਹੀ, ਨਕੋਦਰ ਤੋਂ ਹੀ ਮੁੜ ਜਾਣਾ ਸੀ।
ਬਿਲਕੁਲ ਸਹੀ ਗੱਲ।
ਔਰ ਏਅਰਪੋਰਟ ਦੀਆਂ ਫਲਾਈਟਾਂ ਵਧੀਆ, ਬਾਰਡਰ ਦੇ ਵਪਾਰ ਦੀ ਗੱਲ ਕੀਤੀ, ਕਿਸਾਨ ਅੰਦੋਲਨ ਦੇ ਵਿੱਚ ਗਏ ਔਰ ਹਰ ਜਗ੍ਹਾ ਤੇ ਜਾ ਕੇ ਇਹਨਾਂ ਨੇ ਅੰਮ੍ਰਿਤਸਰ ਦੇ ਇਸ਼ੂ ਤੇ ਗੱਲ ਕੀਤੀ ਹੈ।
ਹੂੰ ਹੂੰ
ਔਰ ਮੈਂ ਸਮਝਦਾ ਕਿ ਕਈ ਪ੍ਰੋਜੈਕਟ ਵੀ ਲੈ ਕੇ ਆਏ।
ਜੀ।
ਮੈਨੂੰ ਉਮੀਦ ਹੈ ਕਿ ਕਿ ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰ ਬਣੇਗੀ ਸਾਡੀ ਕਾਂਗਰਸ ਪਾਰਟੀ ਇੰਡੀਆ ਗਵਰਨਮੈਂਟ ਦੀ ਔਰ ਔਜਲਾ ਸਾਹਿਬ ਜਿੱਤ ਕੇ ਇੱਕ ਚੰਗੀ ਪੋਜੀਸ਼ਨ ਤੇ ਜਾਣਗੇ। ਮੈਂ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ, ਸਾਡੇ ਸਾਰਿਆਂ ਦਾ ਇਹ ਮਾ- ਅਹ ਸਿਰ ਉੱਚਾ ਹੋਵੇ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਲੋਕੀ
ਕਾਂਗਰਸ ਦੋ ਸਾਲ ਤੋਂ ਉੱਪਰ ਹੋ ਗਏ ਨੇ, ਸਮਾਂ ਵੀ ਪੂਰਾ ਹੋ ਗਿਆ ਨਾ ਜੀ, ਔਰ ਲੋਕ ਅੱਕੇ ਪਏ, ਸਤੇ ਪਏ ਆ। ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਸਭ ਪਾਰਟੀਆਂ ਨੇ ਲੜਾਈਆਂ ਲੜਨੀਆਂ, ਲੜਨੀਆਂ ਚਾਹੀਦੀਆਂ ਵੀ ਆ, ਮੁੱਦਿਆਂ ਤੇ ਲੜਾਂਗੇ ਔਰ ਔਜਲਾ ਸਾਹਿਬ ਆਪਣੀ ਜਿੱਤ ਪ੍ਰਾਪਤ ਕਰਨਗੇ।
ਬਿਲਕੁਲ ਔਜਲਾ।
ਪਿਛਲੇ ਸਾਢੇ ਸੱਤ ਸਾਲ ਤੋਂ ਕਰਦੇ ਆ ਰਹੇ ਹਾਂ।
ਜੀ
ਇਹ ਕੁਝ ਨਵਾਂ ਨਹੀਂ ਹੈ। ਕਈ ਕੈਂਡੀਡੇਟ ਦਸ ਦਿਨ ਪਹਿਲਾਂ ਆਏ ਹੋਣਗੇ, ਕਈ ਵੀਹ ਦਿਨ ਤੇ ਕਈ ਵੱਧ ਤੋਂ ਵੱਧ ਮਹੀਨਾ ਪਹਿਲਾਂ।
ਜੀ।
ਸਾਡੀ ਸਾਢੇ ਸੱਤ ਸਾਲ ਤੋਂ ਸਾਡੀ ਕੈਂਪੇਨਿੰਗ ਚੱਲ ਰਹੀ ਹੈ। ਸਾਡਾ ਦਿਨ ਬਰ ਦਿਨ ਸਾਢੇ ਸੱਤ ਸਾਲ ਤੋਂ ਸਾਡਾ ਸਾਥ ਨਾਲ ਰਿਹਾ ਹੈ। ਸਾਡੇ ਲਈ ਇੱਕ ਅਸੀਂ ਇੱਕ ਨਾਰਮਲ ਦਿਨ ਇੱਕ ਨਾਰਮਲ ਦਿਨ ਪਰ ਥੋੜੀ ਵੱਧ ਮਿਹਨਤ ਦੇ ਨਾਲ ਅਸੀਂ ਕੈਂਪੇਨਿੰਗ ਨੂੰ ਸਮਝ ਰਹੇ ਹਾਂ। ਦੂਸਰੇ ਕੈਂਡੀਡੇਟਸ ਨਾਮ ਭੁੱਲ ਗਏ ਸੀਗੇ, ਜਿੰਨਾ ਕਿ ਮੈਂ ਸੁਣਿਆ ਹੈ, ਉਹਨਾਂ ਨੂੰ ਦੋ ਹਜ਼ਾਰ ਉੱਨੀ ਚ ਯਾਦ ਕਰਾਇਆ ਸੀ ਨਾਮ, ਹੁਣ ਦੁਬਾਰਾ ਨਾਮ ਯਾਦ ਕਰਾਵਾਂਗੇ ਇੱਕ ਵਾਰੀ। ਤੇ ਬਾਕੀ ਜਿਹੜੇ ਕੈਂਡੀਡੇਟਸ ਨੇ, ਠੀਕ ਹੈ, ਉਹ ਆਪੋ ਆਪਣੀ ਜਗ੍ਹਾ ਮਿਹਨਤ ਲਾਉਣ, ਉਹ ਆਪਣਾ ਕੰਮ ਦੱਸਣ, ਅਸੀਂ ਆਪਣਾ ਦੱਸਾਂਗੇ।
ਹੂੰ
ਤੇ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਤੇ ਐਤਕਾਂ ਫੇਰ ਲੋਕੀ ਮੋਹਰ ਲਾਉਣਗੇ ਤੇ ਐਤਕਾਂ ਫੇਰ ਅਸੀਂ ਹੈਟ੍ਰਿਕ ਆਪਣੀ ਬਣਾਉਣ ਜਾ ਰਹੇ ਹਾਂ।
ਸੋ
ਬਾਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਮੈਂ ਜੀ ਰਾਹੁਲ ਕੁਮਾਰ, ਯੂਥ ਪ੍ਰੈਜ਼ੀਡੈਂਟ, ਜ਼ਿਲ੍ਹਾ ਅੰਮ੍ਰਿਤਸਰ ਯੂਥ ਕਾਂਗਰਸ ਦਾ।
ਗੁਰਜੀਤ ਸਿੰਘ ਔਜਲਾ ਨੂੰ ਟਿਕਟ ਦੇ ਕੇ ਕਾਂਗਰਸ ਪਾਰਟੀ ਵੱਲੋਂ ਨਵਾਜਿਆ ਗਿਆ, ਕੀ ਕਹਿਣਾ ਚਾਹੋਗੇ ਸਰ?
ਮੈਂ ਜੀ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਤੇ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਦੋ ਵਾਰ ਵਿਨਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਤੀਜੀ ਵਾਰ ਸਾਡੇ ਅੰਮ੍ਰਿਤਸਰ ਲੋਕ ਸਭਾ ਦੀ ਸੀਟ ਤੇ ਇਹ ਉਮੀਦਵਾਰ ਐਲਾਨਿਆ ਹੈ। ਇਹਨਾਂ ਨੂੰ ਅਸੀਂ ਪਿਛਲੀ ਵਾਰ ਤੋਂ ਇਸ ਵਾਰ ਲੱਖ ਵੋਟ ਤੋਂ ਪਿਛਲੀ ਵਾਰੀ ਜਿੱਤੇ, ਇਸ ਵਾਰ ਯੂਥ ਕਾਂਗਰਸ ਦੀ ਰਹਿਨਮਾਈ ਦੇ ਵਿੱਚ ਯੂਥ ਕਾਂਗਰਸ ਪੂਰਾ ਜ਼ੋਰ ਲਾਵੇਗੀ। ਇਸ ਵਾਰ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਦੋ ਲੱਖ ਤੋਂ ਵੱਧ ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕਰਕੇ ਭੇਜਾਂਗੇ। ਪੰਜਾਬ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਦੀ, ਜੋ ਕਿ ਇੱਕ ਹੋਰ ਸੀਟ ਮੰਨੀ ਜਾਵੇਗੀ, ਉਹਦੀ ਜਿੱਤ ਪ੍ਰਾਪਤ ਕਰਾ ਕੇ ਅਸੀਂ ਇਹ ਰਾਜ ਸਭਾ 'ਚ ਭੇਜਾਂਗੇ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਹੁਣ ਦੀ ਤਾਂ ਕਿਹੜੇ ਕੈਂਡੀਡੇਟ ਨੂੰ ਜਿਹੜਾ ਤੁਸੀਂ ਮਜ਼ਬੂਤ ਸਮਝਦੇ ਹੋ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਮਣੇ?
ਦੇਖੋ ਜੀ, ਗੁਰਜੀਤ ਸਿੰਘ ਐਮਪੀ ਜਿਹੜੇ ਔਜਲਾ ਦੋ ਵਾਰੀ ਦੇ ਵਿਨਰ ਕੈਂਡੀਡੇਟ ਰਹਿ ਚੁੱਕੇ ਨੇ, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਲੈ ਕੇ ਲੋਕ ਸਭਾ ਦੇ ਵਿੱਚ ਹਰ ਲੋਕ ਹਰ ਜ਼ਰੂਰਤ ਨੂੰ ਆਵਾਜ਼ ਉਠਾਈ ਆ, ਹਰ ਮੰਗ ਦੀ ਆਵਾਜ਼ ਉਠਾਈ ਆ। ਇਹਨਾਂ ਤੋਂ ਉੱਪਰ ਕੋਈ ਵੀ ਨਹੀਂ ਹੈਗਾ। ਇਹਨਾਂ ਦੇ ਥੱਲੇ ਸਾਰੇ ਕੱਦ ਬੌਣੇ ਹੋ ਚੁੱਕੇ ਆ ਤੇ ਇਹਨਾਂ ਤੋਂ ਉੱਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕੈਂਡੀਡੇਟ, ਚਾਹੇ ਭਾਜਪਾ ਦਾ ਵਾ, ਚਾਹੇ ਅਕਾਲੀ ਦਲ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਕੱਦ ਬੌਣੇ ਆ ਜੀ। ਐਮਪੀ ਗੁਰਜੀਤ ਸਿੰਘ ਔਜਲਾ ਦੇ ਦੋ ਲੱਖ ਦੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਲੋਕ ਸਭਾ ਦੀ ਸੀਟ ਅੰਮ੍ਰਿਤਸਰ ਦੀ ਸਭ ਤੋਂ ਹੋਟ ਸੀਟ ਤੇ ਮੰਨੀ ਜਾਊਗੀ ਤੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਨਾਲ ਸਰਦਾਰ ਗੁਰਜੀਤ ਸਿੰਘ ਔਜਲਾ ਐਮਪੀ ਸਾਹਿਬ ਬਣੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.